ਇਸ ਤਰ੍ਹਾਂ ਹੈ, ਅੱਜ ਅਸੀਂ ਜਿੱਥੇ ਇਕੱਠੇ ਹੋਏ ਆ, ਇਹ ਰਣਜੀਤ ਐਵਨਿਊ ਦੀ ਪੌਸ਼ ਕਾਲੋਨੀ ਦੇ ਈ ਬਲਾਕ ਦੇ, ਡੀ ਬਲਾਕ ਦੇ, ਸੈਕਟਰ 3, ਸੈਕਟਰ 4 ਤੇ ਹਾਊਸਿੰਗ ਬੋਰਡ ਵਾਲੇ ਸਾਰੇ ਇੱਥੇ ਇਕੱਠੇ ਹੋਏ ਆ ਤੇ ਸੀ ਬਲਾਕ ਦੇ। ਸਾਡਾ ਜਿਹੜਾ ਮੇਨ ਇੱਥੇ ਮੁੱਦਾ ਹੈ ਆ, ਅੰਮ੍ਰਿਤਨੰਦ ਪਾਰਕ ਦਾ ਜਿਹੜਾ ਗੇਟ ਨੰਬਰ 1 ਤੇ ਗੇਟ ਨੰਬਰ 2 ਵਾਲੇ ਪਾਸੇ ਇਹ ਗਾਰਬੇਜ ਡੰਪ ਜਿਹੜਾ ਉਹ ਵੱਡੇ ਪੱਧਰ ਤੇ ਬਣਾਇਆ ਜਾ ਰਿਹਾ ਹੈ। ਇਸ ਡੰਪ ਨੂੰ ਇੱਥੋਂ ਲਿਫਟ ਕਰਾਉਣ ਵਾਸਤੇ, ਸ਼ਿਫਟ ਕਰਾਉਣ ਵਾਸਤੇ ਔਰ ਇਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰਾਉਣ ਵਾਸਤੇ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ।
ਲੜਾਈ ਸ਼ੁਰੂ ਕੀਤੀ ਹੈ।
ਹਾਂਜੀ।
ਤੇ ਹੁਣ ਐਮਐਲਏ ਸਾਹਿਬ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਆਏ ਨੇ, ਕੀ ਆਸ਼ਵਾਸਨ ਕੀ ਦਿੱਤਾ?
ਸਾਡੇ MLA Kunwar Vijay Pratap Singh ji ਨੂੰ ਅਸੀਂ ਸ਼ੁਰੂ ਤੋਂ ਹੀ ਇਸ ਮੁਸ਼ਕਲ ਤੋਂ ਜਾਣੂ ਕਰਵਾਇਆ ਸੀ ਔਰ ਇਹ ਇਹਦੀ ਲਗਾਤਾਰ ਪੈਰਵਾਈ ਕਰ ਰਹੇ ਆ ਔਰ ਉਸੇ ਪੈਰਵਾਈ ਦੇ ਅਧੀਨ ਅੱਜ ਇੱਥੇ ਸਾਡੇ ਪ੍ਰੋਟੈਸਟ ਮਾਰਚ ਦੇ ਵਿੱਚ, ਸਾਡੇ ਰੋਸ ਦੇ ਵਿੱਚ, ਸਾਡੀ ਗੱਲਬਾਤ ਦੇ ਵਿੱਚ ਸ਼ਾਮਲ ਹੋਏ ਨੇ ਔਰ ਇਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਤੁਸੀਂ ਜਿਹੜੀ ਇਲੈਕਸ਼ਨ ਆ ਇਸ ਨੂੰ ਪੀਸਫੁਲੀ ਹੋਣ ਦਿਓ ਔਰ ਇਲੈਕਸ਼ਨ ਹੋਣ ਤੋਂ ਬਾਅਦ ਤੁਰੰਤ ਆਪਾਂ ਇੱਥੇ ਹੀ ਇਕੱਠੇ ਹੋਵਾਂਗੇ ਔਰ ਜੋ ਵੀ ਸਾਡੀਆਂ ਮੰਗਾਂ ਨੇ ਉਹ ਇਹਨੂੰ ਇੱਥੋਂ ਸ਼ਿਫਟ ਕਰਾਉਣ ਦੀਆਂ, ਇੱਥੇ ਸਫਾਈ ਕਰਾਉਣ ਦੀਆਂ, ਉਹ ਸਾਰੀਆਂ ਹੱਲ ਕੀਤੀਆਂ ਜਾਣਗੀਆਂ। ਇਹ ਇਹਨਾਂ ਨੇ ਆਸ਼ਵਾਸਨ ਦਵਾਇਆ ਸਾਨੂੰ। ਹਾਊਸਿੰਗ ਬੋਰਡ ਦੇ ਪ੍ਰਤੀਨਿਧ, ਅੱਜ ਇਸ ਔਖੀ ਘੜੀ ਦੇ ਵਿੱਚ ਤੁਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੇ ਨਾਲ ਆਪਾਂ ਇਕੱਠਿਆਂ ਇੱਕ ਦੂਜੇ ਨਾਲ ਜੁੜੇ ਆ ਔਰ ਆਪਣੀ ਮੁਸ਼ਕਲ ਜਿਹੜੀ ਆ ਕਰਾਉਣ ਦੀ ਅਸੀਂ ਸ਼ੁਰੂ ਕੀਤੀ ਹੋਈ ਆ।
ਇੱਧਰ ਆ ਜਾਓ।
ਇਸ ਪੜਾਅ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਬਹੁਤ ਸਕੋਰਚਿੰਗ ਹੀਟ ਦੇ ਵਿੱਚ ਤੁਸੀਂ ਮੌਕੇ ਤੇ ਹਾਜ਼ਰ ਹੁੰਦੇ ਰਹੇ ਜੇ ਸਮੇਂ ਸਿਰ।
ਇੱਧਰ ਆ ਜਾਓ ਅੰਕਲ, ਇੱਧਰ ਆ ਜਾਓ।
ਇਸ ਤਰ੍ਹਾਂ ਹੈ, ਅੱਜ ਅਸੀਂ ਜਿੱਥੇ ਇਕੱਠੇ ਹੋਏ ਆ, ਇਹ ਰਣਜੀਤ ਐਵਨਿਊ ਦੀ ਪੌਸ਼ ਕਾਲੋਨੀ ਦੇ ਈ ਬਲਾਕ ਦੇ, ਡੀ ਬਲਾਕ ਦੇ, ਸੈਕਟਰ 3, ਸੈਕਟਰ 4 ਤੇ ਹਾਊਸਿੰਗ ਬੋਰਡ ਵਾਲੇ ਸਾਰੇ ਇੱਥੇ ਇਕੱਠੇ ਹੋਏ ਆ ਤੇ ਸੀ ਬਲਾਕ ਦੇ। ਸਾਡਾ ਜਿਹੜਾ ਮੇਨ ਇੱਥੇ ਮੁੱਦਾ ਹੈ ਆ, ਅੰਮ੍ਰਿਤਨੰਦ ਪਾਰਕ ਦਾ ਜਿਹੜਾ ਗੇਟ ਨੰਬਰ 1 ਤੇ ਗੇਟ ਨੰਬਰ 2 ਵਾਲੇ ਪਾਸੇ ਇਹ ਗਾਰਬੇਜ ਡੰਪ ਜਿਹੜਾ ਉਹ ਵੱਡੇ ਪੱਧਰ ਤੇ ਬਣਾਇਆ ਜਾ ਰਿਹਾ ਹੈ। ਇਸ ਡੰਪ ਨੂੰ ਇੱਥੋਂ ਲਿਫਟ ਕਰਾਉਣ ਵਾਸਤੇ, ਸ਼ਿਫਟ ਕਰਾਉਣ ਵਾਸਤੇ ਔਰ ਇਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰਾਉਣ ਵਾਸਤੇ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ।
ਲੜਾਈ ਸ਼ੁਰੂ ਕੀਤੀ ਹੈ।
ਹਾਂਜੀ।
ਤੇ ਹੁਣ ਐਮਐਲਏ ਸਾਹਿਬ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਆਏ ਨੇ, ਕੀ ਆਸ਼ਵਾਸਨ ਕੀ ਦਿੱਤਾ?
ਸਾਡੇ MLA Kunwar Vijay Pratap Singh ji ਨੂੰ ਅਸੀਂ ਸ਼ੁਰੂ ਤੋਂ ਹੀ ਇਸ ਮੁਸ਼ਕਲ ਤੋਂ ਜਾਣੂ ਕਰਵਾਇਆ ਸੀ ਔਰ ਇਹ ਇਹਦੀ ਲਗਾਤਾਰ ਪੈਰਵਾਈ ਕਰ ਰਹੇ ਆ ਔਰ ਉਸੇ ਪੈਰਵਾਈ ਦੇ ਅਧੀਨ ਅੱਜ ਇੱਥੇ ਸਾਡੇ ਪ੍ਰੋਟੈਸਟ ਮਾਰਚ ਦੇ ਵਿੱਚ, ਸਾਡੇ ਰੋਸ ਦੇ ਵਿੱਚ, ਸਾਡੀ ਗੱਲਬਾਤ ਦੇ ਵਿੱਚ ਸ਼ਾਮਲ ਹੋਏ ਨੇ ਔਰ ਇਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਤੁਸੀਂ ਜਿਹੜੀ ਇਲੈਕਸ਼ਨ ਆ ਇਸ ਨੂੰ ਪੀਸਫੁਲੀ ਹੋਣ ਦਿਓ ਔਰ ਇਲੈਕਸ਼ਨ ਹੋਣ ਤੋਂ ਬਾਅਦ ਤੁਰੰਤ ਆਪਾਂ ਇੱਥੇ ਹੀ ਇਕੱਠੇ ਹੋਵਾਂਗੇ ਔਰ ਜੋ ਵੀ ਸਾਡੀਆਂ ਮੰਗਾਂ ਨੇ ਉਹ ਇਹਨੂੰ ਇੱਥੋਂ ਸ਼ਿਫਟ ਕਰਾਉਣ ਦੀਆਂ, ਇੱਥੇ ਸਫਾਈ ਕਰਾਉਣ ਦੀਆਂ, ਉਹ ਸਾਰੀਆਂ ਹੱਲ ਕੀਤੀਆਂ ਜਾਣਗੀਆਂ। ਇਹ ਇਹਨਾਂ ਨੇ ਆਸ਼ਵਾਸਨ ਦਵਾਇਆ ਸਾਨੂੰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।